ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੀ ਕਿ ਕਹਾਣੀ ਦਾ ਸਾਰ ਕਰਾਂਗੇ। ਕਹਾਣੀ ਹੈਗੀ ਆਪਣੀ ਸ਼ੇਰਨੀਆਂ। ਸ਼ੇਰਨੀਆਂ ਕਹਾਣੀ ਹੈਗੀ kulwant singh virk ਦੀ ਤੇ ਇਸ ਦੀ ਸਾਹਿਤਿਕ ਪਰਖ ਕਰਾਂਗੇ ਤੇ ਇਸ ਦੇ ਛੋਟੇ ਕੁਐਸਚਨ ਆਨਸਰ ਕਰਾਂਗੇ। ਸੋ ਇਸ ਤੋਂ ਪਹਿਲਾਂ ਆਪਣੇ ਕਾਫੀ ਜ਼ਿਆਦਾ ਵੀਡੀਓਜ਼ ਅਪਲੋਡ ਕਰ ਰੱਖੀਆਂ ਨੇ, ਪਲੇਲਿਸਟ ਬਣੀ ਹੋਈ, ਤੁਸੀਂ ਵਿਜ਼ਿਟ ਕਰਕੇ ਦੇਖ ਸਕਦੇ ਹੋ। ਹਾਂਜੀ, ਸ਼ੇਰਨੀਆਂ ਕਹਾਣੀ ਹੈ ਜਿਹੜੀ ਕਿ ਮਤਲਬ ਕਿ ਕੁੜੀਆਂ ਨੂੰ ਕਿਹਾ ਗਿਆ ਸ਼ੇਰਨੀਆਂ, ਠੀਕ ਹੈ। ਕਹਾਣੀਕਾਰ ਆਪਣੀ ਪਤਨੀ ਨਾਲ ਸੈਰ ਕਰਨ ਲਈ ਜਾਣਾ ਚਾਹੁੰਦੀ ਸੀ ਤੇ ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਉਹ ਬੱਚੇ ਨੂੰ ਸੁਲਾ ਕੇ ਪਾਰਕ ਵੱਲ ਆ ਜਾਵੇ ਤੇ ਆਪ ਸੈਰ ਲਈ ਤੁਰ ਪਿਆ। ਮਾਡਲ ਟਾਊਨ ਦੀ ਸੜਕ ਉੱਤੋਂ ਲੰਘਦਾ ਕਹਾਣੀਕਾਰ ਪਾਰਕ ਕੋਲ ਪਹੁੰਚਿਆ ਤਾਂ ਜਿਸ ਦੇ ਆਲੇ ਦੁਆਲੇ ਚਾਰੇ ਪਾਸੇ ਤਾਰ ਲੱਗੀ ਹੋਈ ਸੀ। ਮਤਲਬ ਕਿ ਉਹ ਜਦੋਂ ਮਾਡਲ ਟਾਊਨ 'ਤੇ ਪਹੁੰਚਦਾ, ਜਦੋਂ ਸੜਕ ਉੱਤੋਂ ਲੰਘਦਾ ਹੋਇਆ ਕਹਾਣੀਕਾਰ ਜਿਹੜਾ ਪਾਰਕ 'ਚ ਪਹੁੰਚਦਾ, ਉਸ ਪਾਰਕ ਦੇ ਆਲੇ ਦੁਆਲੇ ਤਾਰ ਲੱਗੀ ਹੋਈ ਸੀ ਤੇ ਕਹਾਣੀਕਾਰ ਤਾਰ ਟੱਪ ਕੇ ਪਾਰਕ ਦੇ ਅੰਦਰ ਦਾਖਲ ਹੋ ਗਿਆ ਤੇ ਉਹ ਸੋਚ ਰਿਹਾ ਸੀ ਕਿ ਸ਼ਾਇਦ ਪਾਰਕ ਦੇ ਵਿੱਚ ਉਹ ਇਕੱਲਾ ਹੀ ਹੈ। ਥੋੜ੍ਹਾ ਅੱਗੇ ਜਾ ਕੇ ਉਹ ਦੇਖਦੇ ਆ ਕਿ ਦੋ ਕੁੜੀਆਂ ਸਾਈਕਲ ਲੈ ਕੇ ਖੜ੍ਹੀਆਂ ਨੇ। ਕਹਾਣੀਕਾਰ ਉਹਨਾਂ ਕੁੜੀਆਂ ਬਾਰੇ ਕਈ ਅੰਦਾਜ਼ੇ ਲਾਉਣ ਲੱਗਿਆ ਵੀ ਉਹ ਕੁੜੀਆਂ ਵੱਲੋਂ ਦੂਜੇ ਪਾਸੇ ਨੂੰ ਜਾ ਰਿਹਾ ਸੀ ਤੇ ਉਹ ਜਦੋਂ ਦੂਸਰੀ ਵਾਰੀ ਉਹਨਾਂ ਪਾਸੋਂ ਲੰਘਿਆ ਤਾਂ ਉਹ ਆਪਸ ਦੇ ਵਿੱਚ ਗੱਲਾਂ ਕਰ ਰਹੀਆਂ ਸੀ, ਪਰ ਕਹਾਣੀਕਾਰ ਨੂੰ ਦੇਖ ਕੇ ਚੁੱਪ ਕਰ ਗਈਆਂ। ਕਹਾਣੀਕਾਰ ਪਾਰਕ ਦੇ ਵਿੱਚੋਂ ਬਾਹਰ ਆਇਆ ਤਾਂ ਉਸਦੀ ਪਤਨੀ ਉਹਨੂੰ ਮਿਲ ਗਈ, ਤਾਂ ਦੋਵੇਂ ਫਿਰ ਪਾਰਕ ਦੇ ਵੱਲ ਗਏ ਤਾਂ ਉਹਨਾਂ ਦੇਖਿਆ ਕਿ ਸਾਈਕਲ ਉੱਥੇ ਪਰਾਂ ਨੂੰ ਜਾ ਰਹੀਆਂ ਸਨ, ਵੀ ਸਾਈਕਲ ਉੱਤੇ ਉਹ ਪਰਾਂ ਨੂੰ ਜਾ ਰਹੀਆਂ ਸੀ, ਪਰ ਜਦੋਂ ਉਹ ਪਾਰਕ ਕੋਲ ਪੁੱਜੇ ਤਾਂ ਉਹ ਸਾਈਕਲ ਉੱਤੇ ਉਹਨਾਂ ਵੱਲ ਆ ਰਹੀਆਂ ਸੀ ਉਹ ਕੁੜੀਆਂ। ਫਿਰ ਉਹ ਦਰੱਖਤ ਹੇਠ ਖੜ੍ਹੀਆਂ ਹੋ ਗਈਆਂ। ਕਹਾਣੀਕਾਰ ਦੀ ਪਤਨੀ ਨੇ ਉਹਨਾਂ ਨੂੰ ਪਛਾਣ ਲਿਆ। ਉਹ ਕੁੜੀਆਂ ਤਾਂ ਮਾਡਲ ਟਾਊਨ ਦੀਆਂ ਸਰੋਜ ਤੇ ਵੀਨਾ ਸੀ, ਮਤਲਬ ਕਿ ਇੱਕ ਦਾ ਨਾਂ ਸਰੋਜ ਸੀ, ਦੂਜੇ ਦਾ ਨਾਂ ਵੀਨਾ ਸੀ ਕੁੜੀ ਦਾ। ਤੇ ਉਹ ਸਾਈਕਲ ਚਲਾਉਣਾ ਸਿੱਖ ਰਹੀਆਂ ਸੀ ਤੇ ਉਹਨਾਂ ਨੇ ਦੱਸਿਆ ਕਿ ਜਿੱਥੇ ਉਹ ਪੜ੍ਹਾਉਣ ਜਾਂਦੀਆਂ ਨੇ ਉੱਥੇ ਰਾਹ ਵਿੱਚ ਡਰਾਉਣੀਆਂ ਥਾਵਾਂ ਦੇ ਵਿੱਚੋਂ ਲੰਘਣਾ ਪੈਂਦਾ। ਉਹਨਾਂ ਸੋਚਿਆ ਕਿ ਸਾਈਕਲ ਸਿੱਖ ਲਈਏ ਤਾਂ ਜਲਦੀ ਜਲਦੀ ਡਰ ਵਾਲਾ ਥਾਂ ਲੰਘ ਜਾਇਆ ਕਰਾਂਗੀਆਂ, ਮਤਲਬ ਕਿ ਕੁੜੀਆਂ ਨੇ, ਠੀਕ ਹੈ। ਕੁੜੀਆਂ ਨੇ ਦੱਸਿਆ ਕਿ ਇਸ ਵੇਲੇ ਸੜਕ 'ਤੇ ਕੋਈ ਨਹੀਂ ਹੁੰਦਾ ਤੇ ਆਸਾਨੀ ਨਾਲ ਸਾਈਕਲ ਚਲਾ ਸਕਦੇ ਨੇ। ਕਾਫੀ ਦੇਰ ਕੁੜੀਆਂ ਨਾਲ ਗੱਲਾਂ ਕਰਨ ਮਗਰੋਂ ਤੁਰ ਪਏ ਕਹਾਣੀਕਾਰ ਤੇ ਉਹਦੀ ਪਤਨੀ। ਕਹਾਣੀਕਾਰ ਦੀ ਪਤਨੀ ਨੇ ਕਿਹਾ ਕਿ ਇਹ ਕੁੜੀਆਂ ਤਾਂ ਸ਼ੇਰਨੀਆਂ ਨੇ ਜੋ ਪਿੰਡਾਂ ਵਿੱਚ ਪੜ੍ਹਾਉਣ ਜਾਂਦੀਆਂ ਨੇ। ਉਸਨੇ ਕਿਹਾ ਕਿ ਕੁੜੀਆਂ ਨੂੰ ਨੌਕਰੀ ਕਰਨ ਲਈ ਸਮਾਜ ਕੋਲੋਂ ਕਈ ਪ੍ਰਕਾਰ ਦੀਆਂ ਤੋਹਮਤਾਂ ਸਹਿਣੀਆਂ ਪੈਂਦੀਆਂ ਨੇ। ਇਸ ਤਰ੍ਹਾਂ ਕੁੜੀਆਂ ਨੂੰ ਦੇਖ ਕੇ ਬਹੁਤਿਆਂ ਨੂੰ ਗਲਤਫਹਿਮੀ ਹੋ ਜਾਂਦੀ ਆ। ਫਿਰ ਕਹਾਣੀਕਾਰ ਦੀ ਪਤਨੀ ਨੇ ਆਪਣੀ ਇੱਕ ਹੱਡ ਬੀਤੀ ਸੁਣਾਈ। ਇੱਕ ਵਾਰ ਉਹ ਤੇ ਉਸਦੀ ਭੈਣ ਬਾਹਰ ਕੋਠੀ ਵਿੱਚ ਫਿਰ ਰਹੀਆਂ ਸੀ। ਉਹਨਾਂ ਦੇਖਿਆ ਕਿ ਇੱਕ ਇਸਤਰੀ ਬਹੁਤ ਤੇਜ਼-ਤੇਜ਼ ਕਦਮ ਪੁੱਟਦੀ ਜਾ ਰਹੀ ਸੀ। ਕਦੇ ਉਹ ਦੌੜਦੀ ਵੀ ਸੀ, ਪਰ ਉਹ ਉੱਧਰ ਨਾ ਕੋਈ ਬੱਸ ਸਟੈਂਡ ਸੀ, ਨਾ ਸਟੇਸ਼ਨ 'ਤੇ, ਨਾ ਹੀ ਸੈਰ ਕਰਨ ਆਈ ਜਾ ਲੱਗਦੀ ਸੀ। ਇਹ ਦੇਖਣ ਲਈ ਕਿ ਉਹ ਕਿੱਥੇ ਜਾਂਦੀ ਹੈ, ਉਹ ਉਸਦੇ ਮਗਰ ਤੁਰ ਪਈਆਂ। ਅੱਗੇ ਥੋੜ੍ਹੀ ਦੂਰ ਟੈਲੀਫੋਨ ਐਕਸਚੇਂਜ ਸੀ, ਜਿੱਥੇ ਉਹ ਜਾ ਵੜੀ। ਉਹ ਉੱਥੇ ਆਪਰੇਟਰ ਲੱਗੀ ਹੋਈ ਸੀ ਤੇ ਡਿਊਟੀ ਤੋਂ ਦੇਰ ਹੋ ਜਾਣ ਕਰਕੇ ਉਹ ਕਾਹਲੀ ਕਾਹਲੀ ਤੁਰ ਰਹੀ ਸੀ। ਇਹ ਦੇਖ ਕੇ ਉਹਨਾਂ ਨੂੰ ਬਹੁਤ ਸ਼ਰਮ ਆਈ, ਮਤਲਬ ਕਿ ਉਹ ਉਹਨਾਂ ਬਾਰੇ ਗਲਤ ਅੰਦਾਜ਼ੇ ਲਾ ਰਹੇ ਸੀ, ਜਦ ਕਿ ਉਹ ਡਿਊਟੀ ਤੋਂ ਲੇਟ ਹੋ ਰਹੀ ਸੀ, ਉਹ ਤਾਂ ਕਰਕੇ ਤੇਜ਼ ਤੇਜ਼ ਤੁਰ ਰਹੀ ਸੀ। ਹਾਂਜੀ, ਅੱਗੇ ਸ਼ੇਰਨੀਆਂ ਕਹਾਣੀ ਦੇ ਸਾਹਿਤਿਕ ਪਰਖ।
ਹਾਂਜੀ, ਵਿਸ਼ਾ ਵਸਤੂ ਇਸ ਕਹਾਣੀ ਦਾ ਹਰ ਇੱਕ 'ਚ ਪੁਆਇੰਟ ਸੇਮ ਹੋਣਗੇ। ਵਿਸ਼ਾ ਵਸਤੂ, ਕਥਾਨਕ, ਉਦੇਸ਼, ਪਲਾਂਟ, ਠੀਕ ਹੈ, ਅਤੇ ਵਾਰਤਾਲਾਪ, ਪਾਤਰ ਚਿੱਤਰਣ ਅਤੇ ਇੱਕ ਸਿਰਲੇਖ ਹੈ, ਸਾਰਿਆਂ 'ਚ ਪੁਆਇੰਟ ਸੇਮ ਹੋਣਗੇ, ਬਸ ਵਿੱਚੋਂ ਅਕੋਰਡਿੰਗ ਟੂ ਕਹਾਣੀ ਉਹਦਾ ਮਟੀਰੀਅਲ ਚੇਂਜ ਹੋਊਗਾ। ਇਸ ਕਹਾਣੀ ਦਾ ਵਿਸ਼ਾ ਬਦਲ ਰਹੇ ਸਮਾਜ ਦੀ ਇੱਕ ਝਾਕੀ ਪੇਸ਼ ਕਰਨਾ। ਬਦਲ ਰਹੇ ਸਮਾਜ ਵਿੱਚ ਕੁੜੀਆਂ ਵੀ ਮਰਦਾਂ ਦੀ ਤਰ੍ਹਾਂ ਸਕੂਲਾਂ ਵਿੱਚ, ਟੈਲੀਫੋਨ ਐਕਸਚੇਂਜਾਂ, ਦਫ਼ਤਰਾਂ ਵਿੱਚ ਨੌਕਰੀਆਂ ਕਰ ਰਹੀਆਂ ਨੇ ਅਤੇ ਇਸ ਸੰਬੰਧ ਉਹਨਾਂ ਨੂੰ ਜੋ ਮੁਸ਼ਕਲਾਂ ਪੇਸ਼ ਆਉਂਦੀਆਂ ਨੇ, ਉਹਨਾਂ ਨੂੰ ਹੱਲ ਕਰਨ ਦੇ ਯਤਨ ਕਰਦੀਆਂ ਨੂੰ ਦੇਖ ਕੇ ਕਈ ਵਾਰ ਸਮਾਜ ਉਹਨਾਂ ਦੇ ਆਚਰਣ ਉੱਪਰ ਵੀ ਸ਼ੱਕ ਕਰਨ ਲੱਗ ਪੈਂਦਾ। ਜਿਵੇਂ ਪਿੰਡਾਂ ਵਿੱਚ ਪੜ੍ਹਾਉਣ ਜਾਣ ਲਈ ਰਾਤ ਨੂੰ ਪਾਰਕ ਵਿੱਚ ਸਾਈਕਲ ਸਿੱਖ ਰਹੀਆਂ ਕੁੜੀਆਂ ਨੂੰ ਦੇਖ ਕੇ ਕਹਾਣੀਕਾਰ ਨੂੰ ਸ਼ੱਕ ਪੈਂਦਾ ਕਿ ਉਹ ਕਿਸੇ ਨਾਲ ਰਾਤ ਕੱਟਣ ਲਈ ਤਿਆਰੀ ਕਰ ਰਹੀਆਂ ਨੇ। ਇਸ ਤਰ੍ਹਾਂ ਕਹਾਣੀਕਾਰ ਦੀ ਪਤਨੀ ਦੱਸਦੀ ਹੈ ਕਿ ਇੱਕ ਦਿਨ ਸਵੇਰੇ ਸਵੇਰੇ ਟੈਲੀਫੋਨ ਐਕਸਚੇਂਜ ਵੇਲੇ ਸਿਰ ਪਹੁੰਚਣ ਲਈ ਭੱਜੀ ਜਾ ਰਹੀ ਕੁੜੀ ਨੂੰ ਵੇਖ ਕੇ ਉਹਨਾਂ ਨੂੰ ਸ਼ੱਕ ਪੈ ਗਿਆ ਸੀ ਅਤੇ ਉਸਨੇ ਰਾਤ ਕਿਸੇ ਹੋਰ ਥਾਂ ਕੱਟੀ ਆ, ਹੁਣ ਕਾਹਲੀ ਕਾਹਲੀ ਘਰ ਨੂੰ ਭੱਜ ਰਹੀ ਆ। ਪਰ ਉਹਨਾਂ ਦੇ ਸਾਰੇ ਸ਼ੱਕ ਜਦੋਂ ਦੂਰ ਹੋ ਗਏ, ਜਦੋਂ ਉੱਥੇ ਮਤਲਬ ਕਿ ਉਹ ਦੇਖਦੇ ਨੇ ਕਿ ਉਹ ਤਾਂ ਕੰਮ ਕਰਨ ਵਾਲੀ ਜਗ੍ਹਾ 'ਤੇ ਗਈ ਆ। ਤਾਂ ਇਸ ਤਰ੍ਹਾਂ ਇਸ ਕਹਾਣੀ ਦਾ ਵਿਸ਼ਾ ਬਦਲ ਰਹੇ ਸਮਾਜ ਦੀ ਝਾਕੀ ਪੇਸ਼ ਕਰਨਾ, ਵਿਸ਼ਾ ਅਗਾਂਹ ਵਧੂ ਅਤੇ ਮੌਲਿਕ ਹੈ। ਉਦੇਸ਼, ਆਸ਼ਾ ਜਾਂ ਮਹੱਤਵ। ਸ਼ੇਰਨੀਆਂ ਕਹਾਣੀ ਪੰਜਾਬੀ ਦੇ ਪ੍ਰਸਿੱਧ kahanikar kulwant singh virk ਦੀ ਲਿਖੀ ਹੋਈ ਆ। ਇਸ ਕਹਾਣੀ ਦਾ ਉਦੇਸ਼ ਇਹੋ ਸਿੱਖਿਆ ਦੇਣਾ ਕਿ ਵਰਤਮਾਨ ਸਮੇਂ ਵਿੱਚ ਕੁੜੀਆਂ ਨੂੰ ਵੀ ਇਹੋ ਜਿਹੇ ਕੰਮ ਸੰਭਾਲਣੇ ਪੈ ਰਹੇ ਨੇ ਜਿਹੜੇ ਪਹਿਲਾਂ ਮਰਦ ਕਰਦੇ ਸੀ। ਉਹਨਾਂ ਨੂੰ ਇਸ ਲਈ ਹਨੇਰੇ ਸਵੇਰੇ ਵੀ ਆਪਣੀਆਂ ਡਿਊਟੀਆਂ ਨੂੰ ਠੀਕ ਤਰ੍ਹਾਂ ਨਿਭਾਉਣ ਲਈ ਯਤਨ ਕਰਨੇ ਪੈਂਦੇ ਨੇ।
ਕਈ ਵਾਰੀ ਉਹਨਾਂ ਨੂੰ ਰਾਤ ਦੇ ਹਨੇਰੇ ਵਿੱਚ ਸਾਈਕਲ ਚਲਾਉਣੇ ਸਿੱਖਣੇ ਪੈਂਦੇ ਨੇ ਅਤੇ ਕਈ ਵਾਰੀ ਮੂੰਹ ਹਨੇਰੇ ਹੀ ਦਫ਼ਤਰ ਪਹੁੰਚਣ ਲਈ ਉਹਨਾਂ ਨੂੰ ਦੁੜਕੀ ਲਾਉਣੀ ਪੈਂਦੀ ਹੈ ਅਤੇ ਉਹਨਾਂ ਦੀ ਇਹੋ ਜਿਹੀ ਹਾਲਤ ਦੇਖ ਕੇ ਸਾਨੂੰ ਉਹਨਾਂ ਦੇ ਆਚਰਣ ਉੱਪਰ ਸ਼ੱਕ ਨਹੀਂ ਕਰਨਾ ਚਾਹੀਦਾ, ਸਗੋਂ ਉਹਨਾਂ ਦੀ ਬਹਾਦਰੀ ਦੀ ਮਿਸਾਲ ਦੇਣੀ ਚਾਹੀਦੀ ਹੈ, ਦਾਦ ਦੇਣੀ ਚਾਹੀਦੀ ਹੈ। ਜਿਸ ਤਰ੍ਹਾਂ ਕਹਾਣੀਕਾਰ ਦੀ ਪਤਨੀ ਵੀਨਾ ਅਤੇ ਸਰੋਜ ਮੂੰਹੋਂ ਪਿੰਡ ਦੇ ਡਰਾਉਣੇ ਰਸਤੇ ਨੂੰ ਪਾਰ ਕਰਨ ਲਈ ਉਹਨਾਂ ਦੁਆਰਾ ਰਾਤ ਦੇ ਹਨੇਰੇ ਵਿੱਚ ਸਾਈਕਲ ਸਿੱਖਣ ਲਈ ਕੀਤੇ ਜਾ ਰਹੇ ਉੱਦਮ ਬਾਰੇ ਜਾਣ ਕੇ ਕਹਿੰਦੇ ਆ ਕਿ ਭਈ ਬੜਾ ਔਖਾ ਕੰਮ ਹੈ ਸਾਈਕਲ ਨਾਲ ਵੀ, ਤੁਸੀਂ ਸ਼ੇਰਨੀ ਹੋ, ਮੇਰੇ ਖੋਰੇ ਕਿੱਡਾ ਕੁ ਦਿਲ ਹੈ ਤੁਹਾਡਾ। ਅੱਗੇ ਪਲਾਂਟ ਜਾਂ ਗੋਂਦ। ਹਾਂਜੀ, ਇਸ ਕਹਾਣੀ ਦਾ ਪਲਾਂਟ ਸਾਡੇ ਸ਼ਹਿਰੀ ਸਮਾਜ ਦੇ ਜੀਵਨ ਵਿੱਚੋਂ ਲਿਆ ਗਿਆ, ਜਿਸ ਵਿੱਚ ਕਹਾਣੀਕਾਰ ਦਾ ਰਾਤ ਨੂੰ ਪਾਰਕ ਵਿੱਚ ਸੈਰ ਕਰਨ ਜਾਣਾ, ਰਾਤ ਦੇ ਹਨੇਰੇ ਵਿੱਚ ਕੁੜੀਆਂ ਨੂੰ ਸਾਈਕਲ ਲਈ ਖੜ੍ਹੀਆਂ ਦੇਖ ਕੇ ਕਹਾਣੀਕਾਰ ਦਾ ਉਹਨਾਂ ਉੱਪਰ ਸ਼ੱਕ ਕਰਨਾ, ਕਹਾਣੀਕਾਰ ਦੀ ਪਤਨੀ ਨੇ ਆ ਕੇ ਮਾਡਲ ਟਾਊਨ ਦੀਆਂ ਕੁੜੀਆਂ ਨੂੰ ਪਛਾਣ ਲੈਣਾ, ਕਹਾਣੀਕਾਰ ਨੂੰ ਅਸਲੀਅਤ ਪਤਾ ਲੱਗਣਾ ਕਿ ਉਹ ਪਿੰਡ ਵਿੱਚ ਮਾਸਟਰਨੀਆਂ ਲੱਗਣ ਕਰਕੇ ਸਕੂਲਾਂ ਵਿੱਚ ਪੁੱਜਣ ਲਈ ਰਾਤ ਦੇ ਹਨੇਰੇ ਵਿੱਚ ਸਾਈਕਲ ਸਿੱਖਦੀਆਂ ਨੇ, ਕਿਉਂਕਿ ਦਿਨ ਇਹਨਾਂ ਨੂੰ ਬੜੀ ਸੰਗ ਆਉਂਦੀ ਹੈ। ਕਹਾਣੀਕਾਰ ਦੀ ਪਤਨੀ ਦਾ ਉਹਨਾਂ ਨੂੰ ਸ਼ੇਰਨੀਆਂ ਕਹਿ ਕੇ ਤਾਰੀਫ ਕਰਨਾ ਅਤੇ ਕਹਾਣੀਕਾਰ ਨੂੰ ਆਪਣੇ ਨਾਲ ਵਾਪਰੀ ਇੱਕ ਕੁੜੀ ਸੰਬੰਧੀ ਘਟਨਾ ਨੂੰ ਸੁਣਾਉਣ ਨਾਲ ਇਸ ਕਹਾਣੀ ਵਿੱਚ ਬੜਾ ਯਥਾਰਥਕ ਵਾਤਾਵਰਨ ਪੈਦਾ ਹੁੰਦਾ ਅਤੇ ਕਹਾਣੀ ਬੜੀ ਸਵਾਦਲੀ ਅਤੇ ਉਤਸੁਕਤਾ ਭਰੀ ਆ।
ਕਹਾਣੀ ਦਾ ਆਰੰਭ ਕਹਾਣੀਕਾਰ ਦੇ ਘਰੋਂ ਸੈਰ ਲਈ ਤੁਰਨ ਨਾਲ ਹੁੰਦਾ ਅਤੇ ਫਿਰ ਜਿਉਂ-ਜਿਉਂ ਕਹਾਣੀ ਅੱਗੇ ਤੁਰਦੀ ਆ, ਵਾਤਾਵਰਨ ਬੜਾ ਰੋਮਾਂਟਿਕ ਪੈਦਾ ਕੀਤਾ ਗਿਆ, ਜੋ ਬਹੁਤ ਹੀ ਰੋਚਕ ਹੈ। ਕਹਾਣੀ ਦਾ ਅੰਤ ਕਹਾਣੀਕਾਰ ਦੀ ਪਤਨੀ ਦੁਆਰਾ ਟੈਲੀਫੋਨ ਐਕਸਚੇਂਜ ਨੂੰ ਦੌੜੀ ਜਾ ਰਹੀ ਕੁੜੀ ਦੀ ਘਟਨਾ ਨਾਲ ਹੁੰਦਾ, ਜੋ ਕਿ ਕਹਾਣੀ ਨੂੰ ਹੋਰ ਵੀ ਰੋਚਕ ਅਤੇ ਪ੍ਰਭਾਵਸ਼ਾਲੀ ਬਣਾ ਦਿੰਦਾ। ਕਹਾਣੀ ਵਿੱਚ ਸਮੇਂ, ਸਥਾਨ ਅਤੇ ਪ੍ਰਭਾਵ ਦੀ ਏਕਤਾ ਕਾਇਮ ਰੱਖੀ ਗਈ ਹੈ। ਸਾਰੀ ਕਹਾਣੀ ਇੱਕੋ ਸਮੇਂ ਵਾਪਰਦੀ ਹੈ ਅਤੇ ਉਹਨਾਂ ਕੁੜੀਆਂ ਨਾਲ ਸੰਬੰਧਿਤ ਹੈ ਜੋ ਬਹਾਦਰੀ ਨਾਲ ਨੌਕਰੀਆਂ ਕਰਨ ਜਾਂਦੀਆਂ ਨੇ, ਅਤੇ ਕਹਾਣੀ ਵਿੱਚ ਸਥਾਨ ਦੀ ਏਕਤਾ ਵੀ ਕਾਇਮ ਆ। ਭਾਵੇਂ ਕਹਾਣੀ ਦਾ ਪਲਾਟ ਕਹਾਣੀਕਾਰ ਦੇ ਘਰ ਤੋਂ ਪਾਰਕ ਤੱਕ ਦੇ ਸਥਾਨ ਵਿੱਚ ਫੈਲਿਆ ਹੋਇਆ, ਪਰ ਕਹਾਣੀ ਦਾ ਬਹੁਤਾ ਭਾਗ ਪਾਰਕ ਦੇ ਵਿੱਚ ਹੀ ਵਾਪਰਦਾ। ਅੱਗੇ ਹੈਗਾ ਚਰਿੱਤਰ ਚਿੱਤਰਣ। ਸ਼ੇਰਨੀਆਂ ਕਹਾਣੀ ਪੰਜਾਬੀ ਦੇ ਪ੍ਰਸਿੱਧ kahanikar kulwant singh virk ਦੀ ਰਚਨਾ। ਇਸ ਕਹਾਣੀ ਵਿੱਚ ਕਹਾਣੀਕਾਰ ਨੇ ਪਾਰਕ ਵਿੱਚ ਸਾਈਕਲ ਚਲਾ ਰਹੀਆਂ ਕੁੜੀਆਂ, ਆਪਣੀ ਪਤਨੀ ਅਤੇ ਆਪਣੇ ਪਾਤਰ ਦਾ ਚਿੱਤਰਣ ਬੜੇ ਹੀ ਯਥਾਰਥਕ ਰੂਪ ਦੇ ਵਿੱਚ ਪੇਸ਼ ਕੀਤਾ, ਪਰ ਇਹ ਪਾਤਰ ਚਿੱਤਰਣ ਪਾਤਰਾਂ ਦੇ ਸੁਭਾਅ ਉੱਪਰ ਇੱਕ ਲਿਸ਼ਕਾਰਾ ਹੀ ਮਾਰਦਾ। ਪਾਤਰ ਚਿੱਤਰਣ ਬਹੁਤਾ ਵਿਸਥਾਰ ਭਰਿਆ ਨਹੀਂ ਹੈਗਾ, ਸਗੋਂ ਜ਼ਰੂਰਤ ਦੇ ਅਨੁਸਾਰ ਹੀ ਹੈ। ਕਹਾਣੀਕਾਰ ਨੇ ਆਪਣੇ ਬਿਆਨ ਰਾਹੀਂ ਅਤੇ ਪਾਤਰਾਂ ਦੀ ਵਾਰਤਾਲਾਪ ਅਤੇ ਇੱਕ ਪਾਤਰ ਦੇ ਮੂੰਹੋਂ ਦੂਜੇ ਪਾਤਰਾਂ ਸੰਬੰਧੀ ਕਹਾ ਕੇ ਪਾਤਰ ਚਿੱਤਰਣ ਕੀਤਾ। ਜਿਵੇਂ ਕਿ ਕਹਾਣੀਕਾਰ ਦੇ ਆਪਣੇ ਵਰਣਨ ਰਾਹੀਂ ਪਾਤਰ ਚਿੱਤਰਣ: ਕੋਈ ਖਰਾਬ ਥਾਂ ਹੋਣੀ ਹੈ, ਇੱਥੇ ਕਿਸੇ ਦੀ ਉਡੀਕ ਕਰ ਰਹੀਆਂ ਹੋਣਗੀਆਂ ਅਤੇ ਫਿਰ ਕਿਸੇ ਉਸਦੇ ਨਾਲ ਕਿਧਰੇ ਚਲੇ ਜਾਣਗੀਆਂ। ਇੱਕ ਪਾਤਰ ਦੇ ਮੂੰਹੋਂ ਪਾਤਰਾਂ ਸੰਬੰਧੀ ਅਖਵਾ ਕੇ ਪਾਤਰ ਚਿੱਤਰਣ: ਇਹੋ ਦੋਵੇਂ ਮਾਸਟਰਾਣੀਆਂ ਨੇ, ਇੱਥੇ ਸ਼ਹਿਰ ਵਿੱਚ ਕਿਸੇ ਸਕੂਲ ਵਿੱਚ ਜਗ੍ਹਾ ਨਹੀਂ ਮਿਲੀ, ਹੁਣ ਉੱਥੇ ਪੜ੍ਹਾਉਣ ਜਾਂਦੀਆਂ ਨੇ, ਬੜੀਆਂ ਬਹਾਦਰ ਨੇ ਇਹ ਕੁੜੀਆਂ। ਪਾਤਰਾਂ ਦੀ ਆਪਸੀ ਵਾਰਤਾਲਾਪ। ਹਾਂਜੀ। ਨਹੀਂ ਭੈਣ ਜੀ, ਅਸਾਂ ਦੋ ਤਿੰਨ ਚੱਕਰ ਹੀ ਲਾਏ ਨੇ, ਉਂਝ ਸਾਨੂੰ ਸੰਗ ਆਉਂਦੀ ਹੈ, ਵੀਨਾ ਨੇ ਕਿਹਾ। ਵਾਤਾਵਰਨ। ਕਹਾਣੀ ਦਾ ਵਾਤਾਵਰਨ ਯਥਾਰਥਕ ਹੈ। ਕਹਾਣੀ ਦੇ ਮੱਧ ਦਾ ਵਾਤਾਵਰਨ ਕੁਛ ਰੋਮਾਂਟਿਕ ਵੀ ਹੈ। ਕਹਾਣੀ ਵਿਚਲਾ ਵਾਤਾਵਰਨ ਸਜੀਵ ਅਤੇ ਪ੍ਰਭਾਵਸ਼ਾਲੀ ਹੈ। ਕਹਾਣੀਕਾਰ ਰਾਤ ਦੇ ਹਨੇਰੇ ਵਿੱਚ ਆਲੇ ਦੁਆਲੇ ਦੇ ਘਰਾਂ, ਪਾਰਕ ਦੇ ਦ੍ਰਿਸ਼ ਨੂੰ ਨਿੱਕੀਆਂ ਨਿੱਕੀਆਂ ਛੋਹਾਂ ਦੇ ਨਾਲ ਵਰਣਨ ਕਰਦਾ। ਵਾਰਤਾਲਾਪ। ਕਹਾਣੀ ਵਿੱਚ ਵਾਰਤਾਲਾਪ ਨੂੰ ਵਿਸ਼ੇਸ਼ ਥਾਂ ਪ੍ਰਾਪਤ ਹੋਈ ਹੈ। ਵਾਰਤਾਲਾਪ ਨਿੱਕੇ ਨਿੱਕੇ, ਚੁਸਤ, ਯਥਾਰਥ ਅਤੇ ਕਿਧਰੇ ਕਿਧਰੇ ਰੋਮਾਂਟਿਕ ਰੰਗ ਵਾਲੇ ਨੇ, ਜੋ ਪਾਤਰਾਂ ਦੇ ਚਰਿੱਤਰ ਨੂੰ ਸਜੀਵ ਰੂਪ ਦੇ ਵਿੱਚ ਪੇਸ਼ ਕਰਦੇ ਨੇ ਅਤੇ ਕਹਾਣੀ ਦੇ ਕਥਾ ਵਸਤੂ ਨੂੰ ਅੱਗੇ ਤੋਰਦੇ ਨੇ। ਭਾਸ਼ਾ ਸ਼ੈਲੀ। ਕਹਾਣੀ ਦੀ ਭਾਸ਼ਾ ਸ਼ੈਲੀ ਕੇਂਦਰੀ ਪੰਜਾਬੀ ਆ। ਸ਼ੈਲੀ ਸਰਲ, ਮੁਹਾਵਰੇਦਾਰ, ਯਥਾਰਥਕ ਅਤੇ ਰੋਮਾਂਸ ਦਾ ਸੁਮੇਲ ਪੇਸ਼ ਕਰਦੀ ਹੈ। ਵਾਰਤਾਲਾਪ ਪ੍ਰਭਾਵਸ਼ਾਲੀ ਆ। ਕਹਾਣੀਕਾਰ ਨੇ ਜ਼ਰੂਰਤ ਅਨੁਸਾਰ ਢੁਕਵੇਂ ਉਰਦੂ, ਫਾਰਸੀ ਦੇ ਹਿੰਦੀ, ਸੰਸਕ੍ਰਿਤ ਦੇ ਸ਼ਬਦਾਂ ਦੀ ਵਰਤੋਂ ਵੀ ਕੀਤੀ ਆ। ਸਿਰਲੇਖ। ਕਹਾਣੀ ਦਾ ਸਿਰਲੇਖ ਸ਼ੇਰਨੀਆਂ ਢੁਕਵਾਂ ਅਤੇ ਫਵਵਾਂ। ਇਸ ਕਹਾਣੀ ਵਿੱਚ ਜਿਹੜੀਆਂ ਕੁੜੀਆਂ ਪਾਰਕ ਵਿੱਚ ਕਹਾਣੀਕਾਰ ਦੇ ਧਿਆਨ ਦਾ ਕੇਂਦਰ ਬਣਦੀਆਂ ਨੇ, ਉਹ ਪਿੰਡ ਵਿੱਚ ਮਾਸਟਰਨੀਆਂ ਨੇ ਅਤੇ ਉਹ ਆਪਣੀ ਡਿਊਟੀ 'ਤੇ ਜਾਣ ਲਈ ਸਾਈਕਲ ਸਿੱਖ ਰਹੀਆਂ ਨੇ ਅਤੇ ਦਿਨੇ ਉਹਨਾਂ ਨੂੰ ਸੰਗ ਆਉਂਦੀ ਹੈ ਅਤੇ ਰਾਤ ਨੂੰ ਸਿੱਖਦੀਆਂ ਨੇ ਉਹ। ਕਹਾਣੀਕਾਰ ਦੀ ਪਤਨੀ ਜਦੋਂ ਉਹਨਾਂ ਦੇ ਪਿੰਡਾਂ ਦੇ ਡਰਾਉਣੇ ਅਤੇ ਫਸਲਾਂ ਨਾਲ ਭਰੇ ਰਾਹਾਂ ਬਾਰੇ ਸੁਣਦੀ ਹੈ, ਤਾਂ ਉਹ ਕਹਿੰਦੀ ਹੈ ਕਿ ਭਈ ਬੜਾ ਔਖਾ ਕੰਮ ਹੈ ਸਾਈਕਲ ਨਾਲ ਵੀ, ਤੁਸੀਂ ਤੇ ਸ਼ੇਰਨੀ ਹੋ, ਖੌਰੇ ਕਿੱਡਾ ਕੁ ਦਿਲ ਹੈ ਤੁਹਾਡਾ। ਉਹ ਉਹਨਾਂ ਦੀ ਮਗਰੋਂ ਵੀ ਬੜੀ ਪ੍ਰਸ਼ੰਸਾ ਕਰਦੀ ਹੈ। ਇਸ ਕਹਾਣੀ ਦਾ ਨਾਂ ਸ਼ੇਰਨੀਆਂ ਢੁਕਵਾਂ, ਕਿਉਂਕਿ ਸ਼ੇਰਨੀਆਂ ਵਰਗੀਆਂ ਬਹਾਦਰ ਕੁੜੀਆਂ ਨਾਲ ਇਹ ਸੰਬੰਧਿਤ ਕਹਾਣੀ ਆ। ਪਰ ਇੱਥੇ ਟਿੱਪਣੀ ਜ਼ਰੂਰ ਕੀਤੀ ਜਾ ਸਕਦੀ ਹੈ ਕਿ ਪਿੰਡ ਵਿੱਚ ਸਾਈਕਲ 'ਤੇ ਜਾਣਾ ਜਾਂ ਪੈਦਲ ਜਾਣ ਵਿੱਚ ਕੋਈ ਖਾਸ ਬਹਾਦਰੀ ਵਾਲੀ ਗੱਲ ਨਹੀਂ ਹੈਗੀ, ਜਿਸ ਬਦਲੇ ਕੁੜੀਆਂ ਨੂੰ ਸ਼ੇਰਨੀਆਂ ਬਣਾ ਦਿੱਤਾ ਗਿਆ, ਤਾਂ ਵੀ ਸ਼ੇਰਨੀਆਂ ਇਸ ਕਹਾਣੀ ਦਾ ਨਾਂ ਢੁਕਵਾਂ। ਅਤੇ ਅੱਗੇ ਹੈਗੇ ਨੇ ਛੋਟੇ ਕੁਐਸਚਨ। ਰਾਤ ਦੇ ਹਨੇਰੇ ਵਿੱਚ ਪਾਰਕ ਦਾ ਦ੍ਰਿਸ਼ ਕਿਹੋ ਜਿਹਾ ਸੀ? ਪਾਰਕ ਦੇ ਕੰਢੇ ਸੜਕ ਉੱਤੇ ਜਗ ਰਹੀਆਂ ਬੱਤੀਆਂ ਉਸ ਵਿੱਚ ਇੰਨਾ ਕੁ ਚਾਨਣ ਸੁੱਟ ਰਹੀਆਂ ਸੀ ਕਿ ਜਿੰਨਾ ਕੁ 8 ਕੁ ਦਿਨਾਂ ਦੇ ਚੰਦ ਦਾ ਹੁੰਦਾ। ਅਤੇ ਇਹ ਚਾਨਣ ਵੀ ਇਕਸਾਰ ਨਹੀਂ ਸੀ। ਸੜਕ ਉਤਲੇ ਦਰੱਖਤਾਂ ਦੇ ਲੰਬੇ ਪਰਛਾਵੇਂ ਪਾਰਕ ਦੇ ਵਿੱਚ ਹਨੇਰਾ ਕਰ ਰਹੀਆਂ ਸੀ। ਪਾਰਕ ਵਿੱਚ ਕਹਾਣੀਕਾਰ ਨੂੰ ਪਹਿਲਾਂ ਤਾਂ ਆਪਣੇ ਤੋਂ ਸਿਵਾ ਕੋਈ ਨਾ ਦਿਸਿਆ, ਫਿਰ ਇੱਕ ਦਰੱਖਤ ਹੇਠ ਦੋ ਆਦਮੀ ਦਿਖਾਈ ਦਿੱਤੇ, ਪਰ ਨੇੜੇ ਜਾਣ 'ਤੇ ਉਹਨਾਂ ਨੂੰ ਪਤਾ ਲੱਗਦਾ ਕਿ ਉਹ ਕੁੜੀਆਂ ਹੀ ਨੇ। ਦਰੱਖਤ ਹੇਠ ਖਲੋਤੀਆਂ ਕੁੜੀਆਂ ਨੂੰ ਦੇਖ ਕੇ ਲੇਖਕ ਦੇ ਮਨ ਵਿੱਚ ਕੀ ਵਿਚਾਰ ਆਉਂਦੇ ਨੇ? ਹਾਂਜੀ, ਲੇਖਕ ਨੇ ਸੋਚਿਆ ਕਿ ਇਸ ਸਮੇਂ ਰਾਤ ਡੂੰਘੀ ਪੈਣ ਕਰਕੇ ਜਦੋਂ ਸਾਰੇ ਲੋਕ ਸੌਣ ਦੀ ਤਿਆਰੀ ਕਰ ਰਹੇ ਨੇ ਤੇ ਕੁੜੀਆਂ ਜ਼ਰੂਰ ਕਿਸੇ ਖਰਾਬ ਥਾਂ 'ਤੇ ਜਾਣ ਲਈ ਪਾਰਕ ਵਿੱਚ ਖੜ੍ਹੀਆਂ ਨੇ। ਤਾਂ ਉਹ ਸੋਚ ਰਹੇ ਸੀ ਕਿ ਉਹ ਕਿਸੇ ਦੀ ਉਡੀਕ ਕਰ ਰਹੀਆਂ ਹੋਣਗੀਆਂ, ਜਦੋਂ ਉਹ ਆਵੇਗਾ ਉਸ ਦੇ ਨਾਲ ਚਲੀਆਂ ਜਾਣਗੀਆਂ। ਉਹ ਉਹਨਾਂ ਦਾ ਪਿੱਛਾ ਕਰਨ ਬਾਰੇ ਸੋਚਣ ਲੱਗਾ, ਪਰ ਮਗਰੋਂ ਉਸਦੇ ਇਸ ਵਿਚਾਰ ਉਹਨੇ ਤਿਆਗਤਾ, ਕਿਉਂਕਿ ਉਸਨੇ ਸੋਚਿਆ ਕਿ ਉਹ ਕਿਸੇ ਘਰ ਜਾਂ ਹੋਟਲ ਵਿੱਚ ਵੜ ਜਾਣਗੀਆਂ ਅਤੇ ਉਸਨੂੰ ਐਵੇਂ ਪੈਂਡਾ ਪਊਗਾ। ਕੁੜੀਆਂ ਕੌਣ ਸਨ ਅਤੇ ਪਾਰਕ ਵਿੱਚ ਕੀ ਕਰ ਰਹੀਆਂ ਸਨ? ਕੁੜੀਆਂ ਕਹਾਣੀਕਾਰ ਦੀ ਪਤਨੀ ਦੀਆਂ ਜਾਣੂ ਸੀ, ਵਾਕਫ ਸੀ ਉਸ ਤੋਂ, ਅਤੇ ਉਹ ਮਾਡਲ ਟਾਊਨ ਦੀਆਂ ਸਰੋਜ ਅਤੇ ਵੀਨਾ ਸੀ ਅਤੇ ਉਹ ਪਾਰਕ ਵਿੱਚ ਸਾਈਕਲ ਸਿੱਖ ਰਹੀਆਂ ਸੀ। ਕੁੜੀਆਂ ਸਾਈਕਲ ਕਿਉਂ ਸਿੱਖਦੀਆਂ ਨੇ? ਕੁੜੀਆਂ ਪਿੰਡ ਵਿੱਚ ਪੜ੍ਹਾਉਂਦੀਆਂ ਨੇ ਅਤੇ ਉਹਨਾਂ ਨੂੰ ਘਰੋਂ ਬੱਸ ਅੱਡੇ ਤੱਕ, ਫਿਰ ਅੱਗੇ ਉਹ ਬੱਸ ਅੱਡੇ ਤੋਂ ਮੀਲ ਦੂਰ ਪਿੰਡ ਤੱਕ ਤੁਰ ਕੇ ਜਾਣਾ ਪੈਂਦਾ ਸੀ ਅਤੇ ਪੈਂਡਾ ਵੀ ਉਜਾੜ ਅਤੇ ਬੀਆਬਾਨ ਸੀ। ਸਾਰਾ ਰਸਤਾ ਕਪਾਹਾਂ, ਕਮਾਦਾਂ ਅਤੇ ਬਾਜਰਿਆਂ ਨਾਲ ਭਰਿਆ ਹੋਇਆ ਸੀ ਅਤੇ ਉਹਨਾਂ ਨੂੰ ਇਹ ਰਾਹ ਲੰਘਦਿਆਂ ਬਹੁਤ ਡਰ ਆਉਂਦਾ ਸੀ ਅਤੇ ਉਹ ਸਾਈਕਲ ਉੱਤੇ ਛੇਤੀ ਛੇਤੀ ਇਸ ਡਰ ਵਾਲੇ ਪੈਂਡੇ ਨੂੰ ਪਾਰ ਕਰਕੇ ਪਿੰਡ ਵਿੱਚ ਪਹੁੰਚਣ ਲਈ ਹੀ ਸਾਈਕਲ ਸਿੱਖ ਰਹੀਆਂ ਸੀ, ਪਿੰਡਾਂ ਵਿੱਚ ਪਹੁੰਚਣ ਲਈ। ਸ਼ੇਰਨੀ ਕਹਾਣੀ ਵਿੱਚ ਕੁੜੀਆਂ ਲੁਕ ਲੁਕ ਕੇ ਸਾਈਕਲ ਕਿਉਂ ਸਿੱਖਦੀਆਂ ਨੇ? ਸਾਈਕਲ ਚਲਾਉਣਾ ਸਿੱਖਣ ਤੋਂ ਉਹਨਾਂ ਨੂੰ ਸੰਗ ਆਉਂਦੀ, ਜਿਸ ਕਰਕੇ ਜਦੋਂ ਪਾਰਕ ਵਿਹਲੀ ਹੋ ਜਾਂਦੀ ਹੈ ਤਾਂ ਉਹ ਰਾਤ ਦੇ ਹਨੇਰੇ ਵਿੱਚ ਲੁਕ ਲੁਕ ਕੇ ਸਾਈਕਲ ਸਿੱਖਦੀਆਂ ਨੇ। ਨੌਕਰੀਆਂ ਕਰਨ ਲਈ ਕੁੜੀਆਂ ਬਾਰੇ ਲੋਕ ਕੀ ਸੋਚਦੇ ਨੇ? ਤਾਂ ਕੰਮ ਕਰਨ ਵਾਲੀਆਂ ਕੁੜੀਆਂ ਨੂੰ ਹਨੇਰੇ ਸਵੇਰੇ ਕੰਮ 'ਤੇ ਜਾਂਦਿਆਂ ਦੇਖ ਕੇ ਉਹਨਾਂ ਉੱਤੇ ਬਹੁਤਾ ਤੋਹਮਤ ਲਾਉਂਦੇ ਨੇ, ਉਹਨਾਂ ਨੂੰ ਚਰਿੱਤਰਹੀਣ ਸਮਝਦੇ ਨੇ। ਅਜਿਹੀ ਕੁੜੀ ਬਾਰੇ ਉਹ ਜਾਂ ਤਾਂ ਕਿਤੇ ਰਾਤ ਕੱਟ ਕੇ ਆਈ ਹੈ ਜਾਂ ਕੱਟਣ ਜਾ ਰਹੀ ਹੈ ਦਾ ਵਿਚਾਰ ਰੱਖਦੇ ਨੇ। ਸ਼ੇਰਨੀ ਕਹਾਣੀ ਦੇ ਮੁੱਖ ਪਾਤਰ ਕਹਾਣੀਕਾਰ ਦੇ ਗੁਣ ਦੱਸਣੇ ਨੇ। ਕਹਾਣੀਕਾਰ ਰੋਮਾਂਟਿਕ ਰੁਚੀ ਵਾਲਾ ਅਤੇ ਸ਼ੱਕੀਆ, ਸੂਹਾ ਰੱਖਣ ਵਾਲਾ, ਆਪਣੀ ਮੂਰਖਤਾ 'ਤੇ ਸ਼ਰਮਸਾਰ ਹੋਣ ਵਾਲਾ। ਕਹਾਣੀਕਾਰ ਦੀ ਪਤਨੀ ਅਤੇ ਉਹ ਪਤਨੀ ਹੌਸਲੇ ਦੀ ਪ੍ਰਸ਼ੰਸਕ ਹੈ, ਤੋਹਮਤਾਂ ਨੂੰ ਚੰਗਾ ਨਾਮ ਸਮਝਣ ਵਾਲੀ ਹੈ ਅਤੇ ਆਪਣੇ ਤਜਰਬੇ ਤੋਂ ਸਿੱਖਣ ਵਾਲੀ ਇਸਤਰੀ ਹੈ। ਸਰੋਜ ਅਤੇ ਵੀਨਾ ਦੇ ਸੁਭਾਅ ਵਿੱਚ ਕੀ ਫਰਕ ਹੈ? ਸਰੋਜ ਅਤੇ ਵੀਨਾ ਦੋਵੇਂ ਸ਼ਰਮੀਲੀਆਂ ਨੇ, ਬਹਾਨੇਬਾਜ਼ ਅਤੇ ਮੁਸ਼ਕਲ ਦਾ ਹੱਲ ਕਰ ਲੈਣ ਵਾਲੀਆਂ ਨੇ, ਪਰ ਸਰੋਜ ਜਰਾ ਹਾਜ਼ਰ ਜਵਾਬ ਹੈ। ਸ਼ੇਰਨੀਆਂ ਕਹਾਣੀ ਦੇ ਪਾਤਰ ਕਿਹੜੇ ਕਿਹੜੇ ਨੇ? ਕਹਾਣੀਕਾਰ, ਕਹਾਣੀਕਾਰ ਦੀ ਪਤਨੀ, ਸਰੋਜ ਅਤੇ ਵੀਨਾ। Thanks.